ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਆਪਣੇ ਬਾਰੇ ਦੱਸਦਾ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਹੀ ਰਹਿਣਾ, ਕਿਉਂਕਿ ਕਈ ਭੈਣਾਂ ਦੂਰ ਨੇੜੇ ਬੈਠੀਆਂ ਦੇਖ ਰਹੀਆਂ ਹੁੰਦੀਆਂ ਹਨਾ, ਤਾਂ ਪਤਾ ਨਹੀਂ ਲੱਗਦਾ ਵੀ ਕਿੱਥੇ ਦੁਕਾਨ ਆ ਜਾਂ ਕੀ ਐਡਰੈਸ ਆ। ਜੇ ਕਿਸੇ ਨੇ ਬਠਿੰਡੇ ਸ਼ਹਿਰ ਤੋਂ ਆਉਣਾ ਤਾਂ ਇਧਰੋਂ ਥਰਮਲ ਪਲਾਂਟ ਦੇ ਕੋਲੋਂ ਪੰਜ ਕਿਲੋਮੀਟਰ ਆ ਦੂਰੀ ਤੇ ਆ, ਤੇ ਜੇ ਕਿਸੇ ਨੇ ਸ੍ਰੀ ਮੁਕਤਸਰ ਸਾਹਿਬ ਵਾਲੇ ਰੋਡ ਤੋਂ ਆਉਣਾ ਤਾਂ ਉੱਥੋਂ ਇੱਧਰ ਪਿੰਡ ਬੁਢਲਾਡੇ ਵਾਲਾ, ਉੱਥੋਂ ਚਾਰ ਕਿਲੋਮੀਟਰ ਦੂਰੀ ਤੇ ਆ। ਜੇ ਕਿਸੇ ਨੇ ਮਲੋਟ ਵਾਲੀ ਸਾਈਡ ਤੋਂ ਆਉਣਾ ਤਾਂ ਉੱਥੋਂ ਆਪਣਾ ਪਿੰਡ ਪੰਜ ਸਾਢੇ ਪੰਜ ਕਿਲੋਮੀਟਰ ਦੀ ਦੂਰੀ ਤੇ ਆ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ, ਉਹ ਟੌਪਿਕ ਹੈਗਾ ਲੇਡੀ ਸੂਟ ਦਾ, ਮੈਚਿੰਗ ਸੂਟ ਆ ਗਰਮੀਆਂ ਵਾਲਾ, ਸੂਤੀ ਸੂਟ ਆਗਾ ਆਪਣੇ ਕੋਲੇ। ਸਭ ਤੋਂ ਪਹਿਲਾਂ ਆਪਾਂ ਨੇ ਕੱਪੜਾ ਮਿਣਨਾ ਵੀ ਕਿੰਨਾ ਕੱਪੜਾ। ਆਜੋ ਆਪਾਂ ਕੱਪੜਾ ਮਿਣਾਂਗੇ ਪਹਿਲਾਂ ਕਿੰਨਾ ਹੈਗਾ। ਸ਼ੁਰੂਆਤ ਆਪਾਂ ਨੇ ਇੱਥੋਂ ਹੀ ਕਰਨੀ ਹੈ। ਮੈਂ ਹਰ ਇੱਕ ਵੀਡੀਓ 'ਚ ਦੱਸਦਾ, ਕੱਪੜਾ ਆਪਾਂ ਨੇ ਲਾਜ਼ਮੀ ਮਿਣਨਾ। ਕਈ ਵਾਰੀ ਲੰਬਾਈ ਦੀ ਦਿੱਕਤ ਆਉਂਦੀ ਹੈ ਨਾ, ਵੱਧ ਘੱਟ ਦੀ, ਫਿਰ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕਿੰਨਾ। ਆ ਲਓ, ਢਾਈ ਮੀਟਰ ਆਪਣੇ ਕੋਲ ਕੱਪੜਾ, ਇੱਕ ਸੌ ਪੱਚੀ ਪੁਆਇੰਟ ਆ। ਦੇਖੋ, ਉਣੰਜਾ ਇੰਚ ਆ, ਇੱਕ ਸੌ ਪੱਚੀ ਪੁਆਇੰਟ ਆ। ਕਈ ਵਾਰੀ ਕਿਸੇ ਭੈਣ ਨੂੰ ਹਨਾ ਨਹੀਂ ਮਿਣਨਾ ਆਉਂਦਾ ਕੱਪੜਾ ਕਿਵੇਂ ਮਿਣਨਾ, ਨਵਾਂ ਨਵਾਂ ਕੰਮ ਸ਼ੁਰੂ ਕੀਤਾ, ਕਿਉਂਕਿ ਆਪਣੇ ਕੋਲੇ ਹਰ ਇੱਕ ਤਰ੍ਹਾਂ ਦੀਆਂ ਭੈਣਾਂ ਹਨ। ਕਈ ਭੈਣਾਂ ਜ਼ੀਰੋ ਲੈਵਲ ਤੋਂ ਸ਼ੁਰੂ ਕੀਤਾ ਕੰਮ ਸਿੱਖਣਾ ਤੇ ਕਈ ਭੈਣਾਂ ਸਿੱਖੀਆਂ ਹੋਈਆਂ, ਉਹਨਾਂ ਨੂੰ ਕੰਮ ਕੱਟਣ ਦੇ ਵਿੱਚ ਮਾੜੀ ਮੋਟੀ ਦਿੱਕਤ ਆਉਂਦੀ ਆ। ਤਾਂ ਆਪਾਂ ਨੂੰ ਸਾਰਿਆਂ ਨੂੰ ਨਾਲ ਨਾਲ ਲੈ ਕੇ ਚੱਲਾਂਗੇ। ਆਪਣੇ ਕੋਲੇ ਜਿਹੜਾ ਕੱਪੜਾ ਉਹ ਇੱਕ ਸੌ ਪੱਚੀ ਗੁਣਾ ਦੋ ਹੋ ਗਿਆ ਤਾਂ ਢਾਈ ਮੀਟਰ ਆ, ਤੇ ਜਿਹੜਾ ਨਾਪ ਆ ਉਹ ਸੂਟ ਤੋਂ ਹੀ ਲੈਤਾ ਹੋਇਆ। ਆ ਜਾਓ, ਮੈਂ ਤੁਹਾਨੂੰ ਇੱਕ ਵਾਰੀ ਨਾਪ ਦਿਖਾ ਦਿਆਂ ਕਿੰਨਾ ਗਾ। ਲੰਬਾਈ ਇਹਨਾਂ ਦੀ ਚੁਤਾਲੀ ਇੰਚ ਆ, ਬਾਂਹ ਹੈਗੀ ਸਾਢੇ ਅਠਾਰਾਂ, ਮੂਹਰੀ ਸਾਢੇ ਦਸ, ਤੀਰਾ ਬਾਰਾਂ ਇੰਚ ਆ, ਉੱਪਰੋਂ ਛਾਤੀ ਵੀਹ ਇੰਚ ਆ, ਕਮਰ ਸਤਾਰਾਂ ਇੰਚ ਆ, ਹਿੱਪ ਹੈਗੀ ਸਾਢੇ ਵੀਹ, ਠੀਕ ਆ। ਇਸੇ ਤਰ੍ਹਾਂ ਪਲੇਟਾਂ ਉਹ ਪੌਣੇ ਗਿਆਰਾਂ ਤੇ ਪਲੋਈਆਂ ਜਿਹਨੂੰ ਆਪਾਂ ਕਹਿੰਦੇ ਹਾਂ। ਚਾਕਾਂ ਦੀ ਲੰਬਾਈ ਨਹੀਂ ਬਾਰਾਂ ਇੰਚ ਆ, ਬਾਈ ਇੰਚ ਆ, ਅਗਲਾ ਗਲਾ ਪੌਣੇ ਸੱਤ ਆ, ਬੈਕ ਗਲਾ ਸਾਢੇ ਛੇ। ਸਾਈਡ ਸਿਲਾਈ ਯਾਨੀ ਕਿ ਆਹ ਚੀਜ਼ ਆ ਦੇਖੋ, ਆਹ ਚੀਜ਼ ਲਾਜ਼ਮੀ ਮਿਣਿਆ ਕਰੋ ਜਿਹੜੀਆਂ ਭੈਣਾਂ ਘਰੇ ਦੇ ਵਿੱਚ ਕੰਮ ਕਰਦੀਆਂ ਹਨਾ, ਸਾਈਡ ਸਿਲਾਈ ਲਾਜ਼ਮੀ ਮਿਣਨੀ ਆ। ਇਹ ਆਪਣੀ ਹੈਗੀ ਆ ਪੰਦਰਾਂ ਇੰਚ। ਇਸੇ ਤਰ੍ਹਾਂ ਹੀ ਸਲਵਾਰ ਤਿਆਰ ਆ। ਕਈ ਭੈਣਾਂ ਕੰਫਿਊਜ਼ ਹੁੰਦੀਆਂ ਜਿਹੜਾ ਫੀਤਾ ਮੈਂ ਕੱਢਦਾ ਹਨਾ ਉਹ ਕਿਵੇਂ ਆ। ਤਾਂ ਪਹਿਲਾਂ ਮੈਂ ਜਿਹੜਾ ਮੇਰੇ ਕੋਲ ਨਾਪ ਹੁੰਦਾ ਨਾ ਭੈਣ, ਉਹ ਤਿਆਰ ਹੁੰਦਾ ਛੱਤੀ ਇੰਚ। ਇਸੇ ਤਰ੍ਹਾਂ ਬੈਲਟ ਆ ਇਹਨਾਂ ਦੀ, ਉਹ ਸਾਢੇ ਤੇਈ ਇੰਚ ਆ, ਮੂਰੀ ਚੌਦਾਂ ਇੰਚ ਆ, ਠੀਕ ਆ। ਫਿਰ ਵੀ ਕਿਸੇ ਚੀਜ਼ ਦਾ ਨਹੀਂ ਪਤਾ ਲੱਗਦਾ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਪੁੱਛ ਲਿਆ ਕਰੋ, ਕੰਫਿਊਜ਼ ਨਾ ਹੋਇਆ ਕਰੋ ਵੀ ਫੀਤਾ ਛੇ ਇੰਚ ਕੱਢਿਆ ਸੀ ਕਿਵੇਂ ਕਿਵੇਂ ਹਨਾ, ਕਿਉਂਕਿ ਮੈਂ ਪੂਰੀ ਬੈਲਟ ਵਿੱਚ ਮਿਣੀ ਹੋਈ ਆ। ਇਸੇ ਤਰ੍ਹਾਂ ਕਿਸੇ ਜੇ ਜੈਂਟਸ ਕੱਪੜੇ ਦੀ ਬਾਂਹ ਮੈਂ ਕੱਟਦਾ ਤਾਂ ਉਹ ਮੈਂ ਬਾਂਹ ਕਫ ਦੇ ਸਣੇ ਮਿਣਦਾ ਹਨਾ। ਕਈ ਭੈਣਾਂ ਕੰਫਿਊਜ਼ ਨਹੀਂ ਬਾਂਹ ਘੱਟ ਕਿਉਂ ਕੀਤੀ ਇੱਕ ਇੰਚ, ਕਫ ਦੇ ਸਣੇ ਹੀ ਮਿਣਿਆ ਹੁੰਦਾ ਆਪਣਾ ਉਹ ਸਾਰਾ ਤਿਆਰ ਬਾਂਹ।
ਇਸੇ ਤਰ੍ਹਾਂ ਹੀ ਆਹ ਆਪਣੇ ਕੋਲ ਜਿਹੜਾ ਨਾਪ ਆ, ਇਹ ਸਾਰਾ ਤਿਆਰ ਆ। ਇਹਨੇ ਲੰਬਾਈ ਚੁਤਾਲੀ ਹੈ, ਪਰ ਆਪਾਂ ਅੱਜ ਤਰਤਾਲੀ ਰੱਖਣੀ ਆ, ਕਿਉਂਕਿ ਇੱਕ ਇੰਚ ਇਹਨਾਂ ਨੇ ਉੱਚਾ ਕਰਵਾਇਆ ਤਾਂ ਕਰਕੇ। ਬਾਕੀ ਜਿਹੜੀਆਂ ਭੈਣਾਂ ਜ਼ਿਆਦਾ ਕੰਮ ਕਰਦੀਆਂ ਹਨਾ, ਜਾਂ ਭਰਾ ਟੇਲਰ ਮਾਸਟਰ ਜ਼ਿਆਦਾ ਕੰਮ ਕਰਦੇ, ਉਹ ਆਹ ਡਾਇਰੀ ਜ਼ਰੂਰ ਛਪਵਾਉਣ। ਜੇ ਕਿਸੇ ਚੀਜ਼ ਦਾ ਨਹੀਂ ਪਤਾ ਲੱਗਦਾ, ਉਹ ਮੈਨੂੰ ਪੁੱਛ ਕੇ ਵੀ ਕਿੱਥੋਂ ਬਣਦੀ ਹੈ ਹਨਾ, ਤਾਂ ਫੋਨ ਵੀ ਕਰ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਪਰ ਡਾਇਰੀ ਦਾ ਆਪਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ। ਮੈਂ ਹਰ ਇੱਕ ਵੀਡੀਓ 'ਚ ਕਹਿੰਦਾ, ਡਾਇਰੀ ਜਿਹੜੀਆਂ ਭੈਣਾਂ ਜ਼ਿਆਦਾ ਕੰਮ ਕਰਦੀਆਂ ਘਰਾਂ ਦੇ ਵਿੱਚ, ਡਾਇਰੀ ਆਪਾਂ ਨੂੰ ਪੂਰਾ ਫਾਇਦਾ ਦਿੰਦੀ ਆ ਹਨਾ। ਤਾਂ ਪ੍ਰੈਸ ਆਪਾਂ ਨੇ ਇੱਕ ਵਾਰੀ ਗਰਮ ਲਾ ਦਿੱਤੀ ਆ, ਤੇ ਲੋੜ ਪਈ ਨਾਲ ਨਾਲ ਨਾ ਪ੍ਰੈਸ ਵਰਤਾਂਗੇ। ਅੱਜ ਹੁਣ ਆਪਾਂ ਇਹਨੂੰ ਕੱਟਣਾ ਸ਼ੁਰੂ ਕਰਾਂਗੇ। ਫੁੱਲ ਦੇਖ ਲੈਣੇ, ਕਈ ਵਾਰੀ ਨਾ ਉੱਪਰ ਨੀਚੇ ਨੂੰ ਜਾਂਦੇ ਆਪਾਂ। ਇਹ ਚੀਜ਼ ਦਾ ਆਪਾਂ ਨੇ ਲਾਜ਼ਮੀ ਧਿਆਨ ਰੱਖਣਾ, ਫੁੱਲਾਂ ਦਾ ਆਪਾਂ ਲਾਜ਼ਮੀ ਧਿਆਨ ਰੱਖਾਂਗੇ, ਠੀਕ ਆ। ਲੰਬਾਈ ਜਿਹੜੀ ਆ ਉਹ ਆਪਾਂ ਤਰਤਾਲੀ ਇੰਚ ਤਿਆਰ ਰੱਖਣੀ। ਸਿੰਗਲ ਸਿੰਗਲ ਪੱਲੇ ਹੀ ਕੱਟਣਾ ਗਾ, ਭਾਵੇਂ ਆਪਾਂ ਲਾਈਨਿੰਗ ਕੱਟਣੀ ਹੈ ਭਾਵੇਂ ਕੁੜਤੀ, ਉਹ ਸਿੰਗਲ ਸਿੰਗਲ ਪੱਲੇ ਹੀ ਕੱਟਣਾ, ਚਾਰੇ ਪੱਲੇ ਇਕੱਠੇ ਨਹੀਂ ਕੱਟਣੇ ਹਨਾ। ਇਹ ਚੀਜ਼ ਦਾ ਖਾਸ ਕਰਕੇ ਧਿਆਨ ਰੱਖਣਾ। ਕੰਨੀ ਆਪਾਂ ਬਾਹਰ ਕੱਢਦੇ ਹੁੰਦੇ ਹਾਂ, ਹਰ ਇੱਕ ਵੀਡੀਓ 'ਚ ਮੈਂ ਦੱਸਦਾ ਹੁੰਦਾ ਵੀ ਕੰਨੀ ਆਪਾਂ ਭਾਵੇਂ ਸਲਵਾਰ ਕੱਟਣੀ ਆ, ਭਾਵੇਂ ਕਮੀਜ਼ ਕੱਟਣੀ ਆ, ਭਾਵੇਂ ਪਜਾਮਾ, ਤੇ ਕੰਨੀ ਆਪਾਂ ਨੇ ਬਾਹਰ ਕੱਢਣੀ ਹੀ ਕੱਢਣੀ ਹੈ ਨਾ। ਇਹਨਾਂ ਦੀ ਜਿਹੜੀ ਹਿੱਪ ਆ ਉਹ ਸਾਢੇ ਵੀਹ ਆ, ਆਪਾਂ ਰੱਖਾਂਗੇ ਸਾਢੇ ਤੇਈ ਇੱਥੋਂ। ਜੇ ਆਪਾਂ ਨੇ ਪਾਈਪਿੰਗ ਲਾਉਣੀ ਹੈ ਫਿਰ ਆਪਾਂ ਰੱਖਾਂਗੇ ਚੌਵੀ। ਹੁਣ ਇਹਨਾਂ ਦੀ ਪਾਈਪਿੰਗ ਲਾਉਣੀ ਆਪਾਂ ਥੋੜੀ ਵੱਧ ਰੱਖ ਲਈ ਚੌਵੀ ਇੰਚ ਤੇ। ਇੱਥੋਂ ਵੀ ਚੌਵੀ ਤੇ ਨਿਸ਼ਾਨ ਲਾਵਾਂਗੇ ਕੰਨੀ ਛੱਡ ਕੇ, ਯਾਨੀ ਕਿ ਅੱਧ ਹੋ ਗਿਆ ਬਾਰਾਂ, ਇੱਥੋਂ ਬਾਹਰੋਂ ਦੂਣਾ ਚੌਵੀ ਆ ਲਓ, ਇੱਥੋਂ ਵੀ ਬਾਰਾਂ, ਠੀਕ ਆ। ਦੋ ਤਿੰਨ ਥਾਂ ਤੇ ਜਦੋਂ ਆਪਾਂ ਨੇ ਨਿਸ਼ਾਨ ਲਾ ਲਏ ਨਾ, ਇੱਥੋਂ ਹੁਣ ਆਪਾਂ ਇਹਨੂੰ ਇਸ ਨਿਸ਼ਾਨ ਤੋਂ ਫੜ ਕੇ, ਕਈ ਦਿਨ ਹੋ ਗਏ ਆਪਾਂ ਨੂੰ ਕੁੜਤੇ ਪਜਾਮੇ ਕੱਟੀ ਜਾਂਦੇ ਨੂੰ, ਅੱਜ ਮੈਂ ਸੋਚਿਆ ਨਾ ਇੱਕ ਲੇਡੀ ਸੂਟ ਦੀ ਵੀਡੀਓ ਪਾਈ ਜਾਵੇ। ਬਾਕੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਭੈਣਾਂ ਜ਼ਰੂਰ ਦੱਸਿਆ ਕਰਨ ਵੀ ਜਿਹੜੇ ਭੈਣਾਂ ਜ਼ਿਆਦਾ ਕੁੜਤੇ ਪਜਾਮੇ ਸਿਲਾਈ ਕਰਦੀਆਂ ਹਨਾ, ਵੀ ਕੁੜਤੇ ਪਜਾਮੇ ਵੀਡੀਓ ਵੀ ਸਹੀ ਆ ਜਾਂ ਨਹੀਂ ਹਨਾ, ਕਿਉਂਕਿ ਨਾਲ ਨਾਲ ਸਾਰੀਆਂ ਚੀਜ਼ਾਂ ਹੀ ਆਪਾਂ ਨੂੰ ਆਉਣੀਆਂ ਨੇ। ਮੈਂ ਹਰ ਇੱਕ ਵੀਡੀਓ 'ਚ ਕਹਿੰਦਾ, ਜਿਵੇਂ ਹੁਣ ਕਈ ਵਾਰ ਕੁੜਤੇ ਪਜਾਮੇ ਦਾ ਕੰਮ ਘਟ ਗਿਆ ਤਾਂ ਲੇਡੀ ਸੂਟਾਂ ਚੱਲੀ ਜਾਂਦਾ ਨਾਲ ਹਨਾ, ਦੋਨੇ ਚੀਜ਼ਾਂ ਹੀ ਸਿੱਖਣੀਆਂ ਚਾਹੀਦੀਆਂ। ਹਲੋ ਆਪਾਂ ਇਹਨੂੰ ਇੱਥੋਂ ਸਾਰਾ ਸੈੱਟ ਕਰ ਲਿਆ। ਲਓ ਜੀ, ਹੁਣ ਆਪਾਂ ਇਹਦੇ ਵਿਚਾਲੇ ਕਰੀਬ ਬਣਾ ਲੈਣੀ, ਠੀਕ ਆ, ਇਸ ਤਰ੍ਹਾਂ। ਆਹ ਪੁੱਠਾ ਪਾਸਾ ਆਪਣਾ, ਨਾਲ ਤਾਂ ਕੋਈ ਕੱਪੜਾ ਮਾੜਾ ਮੋਟਾ ਕਈ ਵਾਰ ਸੁੰਗੜਨਾ ਹੁੰਦਾ ਉਹ ਸੁੰਗੜ ਜਾਂਦਾ, ਨਾਲੇ ਸੂਤ ਭਰ ਫਿਟਿੰਗ ਦਾ ਹੀ ਫਰਕ ਨਹੀਂ ਰਹਿੰਦਾ ਜਦੋਂ ਆਪਾਂ ਪ੍ਰੈਸ ਮਾਰ ਕੇ ਕੱਟਾਂਗੇ ਕੱਪੜੇ ਨੂੰ ਹਨਾ। ਟਾਈਮ ਦਾ ਜ਼ਰੂਰ ਪੰਜ ਚਾਰ ਮਿੰਟਾਂ ਦਾ ਫਰਕ ਪੈਂਦਾ, ਪਰ ਕੰਮ ਦੇ ਵਿੱਚ ਸਫਾਈ ਪੂਰੀ ਫਰਕ ਪਊਗਾ ਤੁਹਾਡਾ। ਹਾਂ, ਜਮਾਂ ਕਾਹਲ ਨਹੀਂ ਕਰਨੀ, ਜਦੋਂ ਆਪਾਂ ਕੰਮ ਕੱਟਣਾ ਵਧੀਆ ਸ਼ੌਂਕ ਦੇ ਨਾਲ। ਨੀਚੇ ਤੋਂ ਆਪਾਂ ਛੱਡਾਂਗੇ ਢਾਈ ਇੰਚ ਇੱਧਰੋਂ, ਠੀਕ ਆ ਜੀ। ਇੱਥੋਂ ਆਪਾਂ ਢਾਈ ਇੰਚ ਛੱਡ ਲਿਆ। ਹੁਣ ਲੰਬਾਈ ਆਪਾਂ ਨੇ ਤਰਤਾਲੀ ਰੱਖਣੀ ਹੈ। ਪਹਿਲੋਂ ਭੈਣ ਦੀ ਲੰਬਾਈ ਸੀਗੀ ਚੁਤਾਲੀ ਇੰਚ, ਅੱਜ ਆਪਾਂ ਲੰਬਾਈ ਨੇ ਤਰਤਾਲੀ ਕਰਾਈ, ਆਪਾਂ ਰੱਖਾਂਗੇ ਇੱਥੋਂ ਅੱਧਾ ਇੰਚ ਵੱਧ, ਆ ਲਓ ਸਾਢੇ ਤਰਤਾਲੀ, ਠੀਕ ਆ। ਇੱਥੇ ਆਪਣੀ ਲੰਬਾਈ ਆ ਗਈ। ਹੁਣ ਆਪਾਂ ਇੱਥੇ ਨਿਸ਼ਾਨ ਲਗਾਵਾਂਗੇ ਸਾਢੇ ਤਰਤਾਲੀ ਤੇ, ਨੇੜੇ ਕਰਕੇ ਦਿਖਾ ਦਿਓ ਕੈਮਰਾ। ਹਾਂ, ਤੀਰੇ ਦੀ ਬਹੁਤ ਭੈਣਾਂ ਨੂੰ ਸਮੱਸਿਆ ਆਉਂਦੀ ਹੈ ਨਾ, ਉਹ ਮੈਂ ਤੁਹਾਨੂੰ ਹੁਣੀ ਦੱਸ ਦਿੰਦਾ ਵੀ ਕਿਵੇਂ ਕਿਵੇਂ ਆਪਾਂ ਤੀਰਾ ਰੱਖਣਾ। ਲਓ ਜੀ, ਜਿਵੇਂ ਹੁਣ ਇਹਨਾਂ ਦਾ ਤੀਰਾ ਬਾਰਾਂ ਇੰਚ ਆ, ਬੈਕ ਗਲਾ ਇਹਨਾਂ ਦਾ ਹੈਗਾ ਜਿਹੜਾ ਉਹ ਪੌਣੇ ਸੱਤ ਆ, ਤਾਂ ਇਹਨਾਂ ਦਾ ਤੀਰਾ ਵੀ ਆਪਾਂ ਉਸ ਹਿਸਾਬ ਨਾਲ ਘੱਟ ਕਰਾਂਗੇ ਬਸ ਬਾਹਰ, ਕਿਉਂਕਿ ਜਦੋਂ ਤੀਰਾ ਛੋਟਾ ਆਪਾਂ ਰੱਖਾਂਗੇ, ਬੈਕ ਗਲਾ ਵੱਡਾ ਹੁੰਦਾ, ਫੈਲ ਜਾਂਦਾ, ਫਿਰ ਮੋਢੇ ਡਿੱਗਣ ਲੱਗ ਜਾਂਦੇ। ਇਹ ਭੈਣਾਂ ਨੂੰ ਜ਼ਰੂਰ ਧਿਆਨ ਰੱਖਣਾ। ਜੇ ਬੈਕ ਗਲਾ ਡੀਪ ਆ ਤਾਂ ਤੁਸੀਂ ਪੂਰਾ ਪੂਰਾ ਵੀ ਰੱਖ ਸਕਦੇ ਹੋ, ਬਾਰਾਂ ਤਾਂ ਬਾਰਾਂ ਬਾਰਾਂ ਵੀ ਰੱਖ ਸਕਦੇ ਹੋ ਪੂਰਾ, ਮਤਲਬ ਕਿ ਛੇ ਇੰਚ। ਹੁਣ ਛੇ ਇੰਚ ਹੀ ਤੀਰਾ ਇਹਨਾਂ ਦਾ ਹਾਫ ਆ, ਯਾਨੀ ਕਿ ਬਾਰਾਂ ਇੰਚ ਤੀਰਾ ਪੂਰਾ ਹੈਗਾ, ਅੱਧਾ ਇੰਚ ਤੀਰਾ ਹੈਗਾ ਛੇ ਇੰਚ, ਤਾਂ ਆਪਾਂ ਇਹਨੂੰ ਇੱਥੋਂ ਛੇ ਵੀ ਰੱਖ ਸਕਦੇ ਹਾਂ ਪੂਰਾ ਪੂਰਾ। ਆ ਲਓ, ਨਹੀਂ ਸਮਝ ਆਈ ਇੱਕ ਵਾਰੀ ਮੈਂ ਦੁਬਾਰੇ ਦੱਸਦਾ। ਜੇ ਆਪਣਾ ਬੈਕ ਗਲਾ ਜ਼ਿਆਦਾ ਵੱਡਾ ਨੀਚੇ ਨੂੰ, ਫਿਰ ਆਪਾਂ ਤੀਰਾ ਜਿਵੇਂ ਨਾ ਛੇ ਇੰਚ ਨਾ ਵੱਧ ਕਰਨ ਦੀ ਲੋੜ ਨਹੀਂ, ਪੂਰਾ ਪੂਰੀ ਰੱਖ ਲਿਆ ਕਰੋ ਨੀਚੇ ਨੂੰ। ਆਹ ਚੀਜ਼ ਦਾ ਧਿਆਨ ਰੱਖਣਾ ਭੈਣਾਂ ਨੇ। ਆਹ ਜਿਹੜਾ ਆਪਾਂ ਨਿਸ਼ਾਨ ਲਾਉਣਾ, ਹਰ ਸਾਰਿਆਂ ਦੇ ਸੱਤ ਨਹੀਂ ਲਾਉਣਾ ਇਹ। ਜੇ ਹੁਣ ਇਹਨਾਂ ਦੀ ਛਾਤੀ ਆਪਣੇ ਕੋਲੇ ਵੀਹ ਇੰਚ ਆ, ਤਾਂ ਆਪਾਂ ਇਸ ਭੈਣ ਦਾ ਇੱਥੋਂ ਸਾਢੇ ਛੇ ਇੰਚ ਹੀ ਬਹੁਤ ਆ। ਆਹ ਚੀਜ਼ ਧਿਆਨ ਰੱਖਣਾ ਆਪਾਂ ਨੇ। ਜੇ ਆਪਾਂ ਇੱਥੋਂ ਸੱਤ ਰੱਖਾਂਗੇ ਤਾਂ ਮੋਢਾ ਬਹੁਤ ਜ਼ਿਆਦਾ ਵੱਡਾ ਹੋ ਜਾਊਗਾ, ਆਹ ਕਮੀਜ਼ ਵਾਲਾ ਪਾਸਾ ਹਨਾ, ਇਹ ਲਾਜ਼ਮੀ ਧਿਆਨ ਰੱਖਣਾ। ਹੁਣ ਇੱਥੋਂ ਛਾਤੀ ਤਿਆਰ ਹੈਗੀ ਨੇ ਵੀਹ, ਦਸ ਦੂਣਾ ਵੀਹ, ਆ ਲਓ, ਠੀਕ ਆ। ਆਪਾਂ ਨੇ ਸਵਾ ਦੋ ਇੰਚ ਮਾਰਜਨ ਰੱਖ ਲਿਆ ਸਾਈਡ ਤੋਂ। ਇੱਥੋਂ ਆਪਾਂ ਬਸ ਹਲਕੀ ਹਲਕੀ ਸ਼ੇਪ ਦੇ ਦਾਂਗੇ ਇਸ ਤਰ੍ਹਾਂ, ਠੀਕ ਆ। ਇਸੇ ਤਰ੍ਹਾਂ ਹੀ ਹੁਣ ਇੱਥੋਂ ਲਾਵਾਂਗੇ ਸਾਈਡ ਸਿਲਾਈ ਦਾ ਨਿਸ਼ਾਨ ਪੰਦਰਾਂ, ਆਪਾਂ ਸੋਲਾਂ ਦੇ ਨਿਸ਼ਾਨ ਲਾਵਾਂਗੇ। ਇਹ ਜਦੋਂ ਆਪਾਂ ਨੇ ਚਾਕ ਮਿਣ ਕੇ ਰੱਖਣੇ ਆ ਉਦੋਂ ਜ਼ਰੂਰ ਮਿਣ ਲਿਆ ਕਰੋ, ਆਹ ਚੀਜ਼ ਹਿੱਸਾ ਵੀ ਆਪਣਾ ਸਹੀ ਆ ਰਿਹਾ, ਠੀਕ ਆ। ਅਗਲੇ ਪੱਲੇ ਤੇ ਆਪਣੇ ਸਾਰੇ ਨਿਸ਼ਾਨ ਚੱਕੇ ਗਏ। ਬਸ ਹੁਣ ਇੱਥੋਂ ਨੀਚੇ ਵਾਲਾ ਇੱਕ ਵਾਰੀ ਚੱਕ ਲਈਏ ਆਪਾਂ ਢਾਈ, ਠੀਕ ਆ, ਇੱਥੋਂ ਵੀ ਢਾਈ ਇੰਚ। ਫਿਰ ਵੀ ਕਿਸੇ ਚੀਜ਼ ਦੀ ਨਹੀਂ ਸਮਝ ਆਉਂਦੀ ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਭੈਣਾਂ ਜ਼ਰੂਰ ਕਮੈਂਟ ਕਰ ਸਕਦੀਆਂ। ਜੇ ਕਿਸੇ ਨੂੰ ਜ਼ਿਆਦਾ ਵੱਡੀ ਦਿੱਕਤ ਆਉਂਦੀ ਆ, ਉਹ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਭੈਣ ਨੂੰ ਫੋਨ ਕਰ ਲਿਆ ਕਰੋ, ਉਦੋਂ ਫ੍ਰੀ ਹੁੰਦੇ ਆ ਹਨਾ, ਬਿਲਕੁਲ ਆਰਾਮ ਦੇ ਨਾਲ ਗੱਲਬਾਤ ਹੋ ਜਾਂਦੀ ਆ।
ਆਜੋ ਮੈਂ ਇਹਨੂੰ ਇੱਥੋਂ ਨਾਲ ਨਾਲ ਦੀ ਕੱਟੂੰਗਾ, ਕੰਨੀ ਦੇ ਬਿਲਕੁਲ ਨਾਲ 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 ਨਾ ਆਪਾਂ ਉਵੇਂ ਟੱਕ ਦੇ ਦਿੰਦੇ ਆ ਨਾ, ਬਿਲਕੁਲ ਆਰਾਮ ਦੇ ਨਾਲ। ਮੈਂ ਕਈ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਵੀ ਜਰਮਨ ਸ਼ੇਪ ਕੈਂਚੀ ਦਾ ਹਨਾ, ਤਾਂ ਆਹ ਉਹ ਜਰਮਨ ਸ਼ੇਪ ਕੈਂਚੀ ਜਿਹੜੀ ਬਿਲਕੁਲ ਸਹੀ ਹੁੰਦੀ ਆ। ਇਹ ਬਹੁਤ ਵਾਰੀ ਲਵਾਈ ਹੋਈ ਹੋਈ, ਘਸਦੀ ਬਹੁਤ ਘੱਟ ਆ ਤੇ ਸ਼ੇਪ ਵੀ ਇਹਦੀ ਬਹੁਤ ਸੋਹਣੀ ਹੁੰਦੀ ਆ। ਦੇਖੋ, ਜੇ ਕਿਸੇ ਭੈਣ ਨੇ ਇਹ ਮੰਗਵਾਉਣੀ ਆ ਤਾਂ ਮੈਨੂੰ ਫੋਨ ਤੇ ਵੀ ਸੰਪਰਕ ਕਰ ਲਿਓ। ਜੇ ਕੋਈ ਬਠਿੰਡੇ ਦੇ ਲਾਗੇ ਛਾਗੇ ਰਹਿਣ ਵਾਲਾ ਤਾਂ ਇਹ ਆਪਣੇ ਫੌਜੀ ਚੌਂਕ ਕੋਲੋਂ ਮਿਲ ਜਾਂਦੀ ਸੜਕ, ਉੱਥੋਂ ਮਿਲ ਜਾਂਦੀ ਹੈਗੀ। ਮੁਸਲਮਾਨ ਕਾਰੀਗਰ ਉੱਥੋਂ ਮਿਲ ਜੂਗੀ ਤੁਹਾਨੂੰ ਘੱਟ ਤੋਂ ਘੱਟ ਨੌ ਸੌ ਤੋਂ ਹਜ਼ਾਰ ਦੀ ਰੇਂਜ 'ਚ, ਜਿਹੜੀ ਇਹ ਜਮਾ ਸਹੀ ਜਰਮਨ ਸ਼ੇਪ ਕੈਂਚੀ। ਮੰਨ ਲਓ ਆਪਾਂ ਇਹਨੂੰ ਬਿਲਕੁਲ ਧਿਆਨ ਦੇ ਨਾਲ ਕੱਟਾਂਗੇ ਇੱਥੋਂ। ਇਧਰੋਂ ਵੀ ਆਪਾਂ ਪੂਰਾ ਪੂਰਾ ਧਿਆਨ ਦੇ ਨਾਲ। ਲਓ ਜੀ, ਇੱਕ ਟੱਕ ਆਪਾਂ ਇੱਥੇ ਲਾਵਾਂਗੇ। ਅਗਲਾ ਪੱਲਾ ਆਪਣਾ ਕੱਟਿਆ ਗਿਆ, ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਲੈਣਾ। ਜਿਵੇਂ ਹੈਗਾ ਬਸ ਇਹਨੂੰ ਇਸੇ ਤਰ੍ਹਾਂ ਹੀ ਖਿੱਚ ਕੇ ਸੈੱਟ ਕਰ ਲਾਂਗੇ ਆਪਾਂ ਹੁਣ। ਲਓ ਜੀ, ਬਾਰਾਂ ਆਪਾਂ ਸਵਾ ਬਾਰਾਂ ਰੱਖਿਆ ਸੀਗਾ, ਸਾਢੇ ਵੀਹ ਤੇ ਤਿੰਨ ਤੇਈ ਆਪਾਂ ਰੱਖੇ ਚੌਵੀ ਇੰਚ, ਯਾਨੀ ਕਿ ਪੂਰਾ ਬਾਰਾਂ ਬਾਰਾਂ ਹਨਾ। ਔਰ ਆਪਾਂ ਇਹਨੂੰ ਵੀ ਉਵੇਂ ਬਾਰਾਂ ਬਾਰਾਂ ਕਰ ਲਾਂਗੇ ਪੂਰਾ ਪੂਰਾ। ਇੱਥੇ ਨਿਸ਼ਾਨ ਲਾਵਾਂਗੇ ਆਪਾਂ ਬਾਰਾਂ ਤੇ, ਹਾਂ ਇਸ ਤਰ੍ਹਾਂ ਉਹ ਵੀ ਨਿਸ਼ਾਨ ਚੱਕ ਲੈਣੇ ਆਪਾਂ ਨੇ। ਇੱਥੇ ਲਾਵਾਂਗੇ ਬਾਰਾਂ ਤੇ ਇੱਕ ਨਿਸ਼ਾਨ ਆਪਾਂ ਇੱਥੇ ਲਾਵਾਂਗੇ ਬਾਰਾਂ ਇੰਚ ਤੇ। ਇਹਨਾਂ ਨਿਸ਼ਾਨਾਂ ਦੇ ਨਾਲ ਨਾ ਆਪਾਂ ਨੂੰ ਸੌਖਾ ਹੋ ਜਾਂਦਾ ਕਰੀਜ਼ ਪਾਉਣੀ, ਫਿਰ ਬਾਹਲਾ ਅੱਗੇ ਪਿੱਛੇ ਨਹੀਂ ਕਰਨਾ ਪੈਂਦਾ ਕੱਪੜਾ। ਬਸ ਆਹ ਨਿਸ਼ਾਨਾਂ ਤੋਂ ਫੜ ਕੇ ਆਪਾਂ ਇਸ ਤਰ੍ਹਾਂ ਇਹਨੂੰ ਸੈੱਟ ਕਰ ਲਾਂਗੇ। ਬਾਕੀ ਜੇ ਕਿਸੇ ਚੀਜ਼ ਦੀ ਸਮਝ ਨਹੀਂ ਆਉਂਦੀ ਉਹ ਪੁੱਛ ਲਿਆ ਕਰੋ, ਕਿਉਂਕਿ ਪੁੱਛੇ ਤੋਂ ਬਿਨਾਂ ਨਹੀਂ ਚੀਜ਼ ਦਾ ਪਤਾ ਲੱਗਦਾ ਹਨਾ। ਕਈ ਵਾਰੀ ਭੈਣਾਂ ਨੂੰ ਤੀਰੇ ਦੀ ਜਾਂ ਕੋਈ ਬੈਕ ਗਲਾ ਡਿੱਗਦਾ ਹਨਾ, ਜਾਂ ਮੋਢੇ ਡਿੱਗਦੇ ਆ, ਤਾਂ ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਵੀ ਕਰ ਦਿਆ ਕਰੋ। ਜੇ ਕੋਈ ਭੈਣ ਨੂੰ ਜ਼ਿਆਦਾ ਸਮੱਸਿਆ ਆਉਂਦੀ ਆ ਉਹ ਟੈਲੀਫੋਨ ਕਰ ਸਕਦੇ ਹੋ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ। ਲਓ ਜੀ, ਹੁਣ ਆਪਾਂ ਇਹਦੇ ਵਿਚਾਲੇ ਵਿਚਾਲੇ ਕਰੀਜ਼ ਪਾ ਲਾਂਗੇ ਉਵੇਂ। ਸਾਰੇ ਤੇ ਪ੍ਰੈਸ ਮਾਰ ਲਿਆ ਕਰੋ, ਮਾੜਾ ਮੋਟਾ ਕੀ ਨੀਚੇ ਵਾਲੇ ਕੱਪੜੇ 'ਚ ਵਲ ਵੁਲ ਹੁੰਦਾ ਨਾ, ਤਾਂ ਉਹ ਵੀ ਨਿਕਲ ਜਾਂਦਾ।
ਇਸੇ ਤਰ੍ਹਾਂ ਹੀ ਆਪਾਂ ਨੂੰ ਫਰੰਟ ਨੂੰ ਬੈਕ ਦੇ ਉੱਪਰ ਧਰ ਕੇ ਸੈੱਟ ਕਰ ਲਾਂਗੇ। ਨਾਲ ਨਾਲ ਵਿਛਾਉਂਦੇ ਜਾਣਾ ਇਹਨੂੰ, ਠੀਕ ਆ, ਇਸ ਤਰ੍ਹਾਂ। ਬਾਕੀ ਜਿਹੜੀਆਂ ਭੈਣਾਂ ਜਾਂ ਮੇਰੇ ਭਰਾ ਵੀਡੀਓ ਪਹਿਲੇ ਦਿਨ ਦੇਖ ਰਹੇ ਉਹਨੂੰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਕਿ ਕੋਈ ਵੀਡੀਓ ਤੁਹਾਡੇ ਤੋਂ ਮਿਸ ਨਾ ਹੋਵੇ, ਨਾਲ ਦੀ ਨਾਲ ਤੁਹਾਡੇ ਕੋਲੇ ਆ ਜਾਇਆ ਕਰੇ ਜਦੋਂ ਮੈਂ ਵੀਡੀਓ ਬਣਾ ਕੇ ਪਾਉਣਾ ਗਾ, ਹਨਾ। ਤੇ ਜੇ ਕਿਸੇ ਭੈਣ ਨੂੰ ਜ਼ਿਆਦਾ ਦਿੱਕਤ ਆਉਂਦੀ ਆ, ਉਹ ਆਪਣਾ ਜਿਹੜਾ ਟੈਲੀਫੋਨ ਨੰਬਰ ਆ ਉਹ ਮੈਥੋਂ ਗਰੁੱਪ ਦੇ ਵਿੱਚ ਐਡ ਕਰਵਾ ਲਿਓ। ਮੈਂ ਉਸ ਗਰੁੱਪ ਦੇ ਵਿੱਚ ਆਪਣੇ ਕੰਮ ਦੇ ਨਾਲ ਦੀ ਹੀ ਵੀਡੀਓ ਪਾਉਣਾ ਹੁੰਦਾ, ਹੋਰ ਕੋਈ ਵੀਡੀਓ ਨਹੀਂ ਪਾਉਂਦਾ, ਹਨਾ। ਇੱਥੋਂ ਆਪਾਂ ਹਲਕਾ ਹਲਕੇ ਨਿਸ਼ਾਨ ਆਉਣਾ ਇਸ ਤਰ੍ਹਾਂ, ਠੀਕ ਆ। ਲਓ ਜੀ, ਜੇ ਕਿਸੇ ਚੀਜ਼ ਦੀ ਨਹੀਂ ਸਮਝ ਆਉਂਦੀ ਜਾਂ ਮੇਰੀ ਆਵਾਜ਼ ਵਗੈਰਾ ਦੀ ਸਮਝ ਨਹੀਂ ਆਉਂਦੀ, ਹਨਾ, ਜਾਂ ਕਿਵੇਂ ਕੱਟਿਆ, ਕਿਸ ਚੀਜ਼ ਦੇ ਹਿਸਾਬ ਦੇ ਨਾਲ ਕੱਟਿਆ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਵੀ ਕਰ ਸਕਦੇ ਹੋ। ਬਾਕੀ ਜੇ ਕਿਸੇ ਨੂੰ ਜ਼ਿਆਦਾ ਸਮੱਸਿਆ ਆਉਂਦੀ ਆ, ਉਹ ਫੋਨ ਵੀ ਭੈਣਾਂ ਕਰ ਸਕਦੇ ਹੋ, ਜਾਂ ਕੋਈ ਭਰਾ ਕੱਪੜਾ ਪਾਉਣ ਬਾਰੇ ਸੋਚ ਰਿਹਾ ਹਨਾ, ਤਾਂ ਉਹ ਇੱਕ ਵਾਰੀ ਫੋਨ ਤੇ ਰਾਏ ਜ਼ਰੂਰ ਲੈ ਲਿਆ ਕਰੋ। ਲਓ ਜੀ, ਹੁਣ ਆਪਾਂ ਇਹਨੂੰ ਨਾਲ ਨਾਲ ਹੀ ਕੱਟ ਇਸ ਤਰ੍ਹਾਂ। ਟੱਕਾਂ ਦੇ ਵਿੱਚ ਆਪਾਂ ਉਹ ਵੀ ਟੱਕ ਮਿਲਾ ਲਏ। ਆਪਾਂ ਇੱਥੋਂ ਵੀ ਬਿਲਕੁਲ ਨੇੜੇ, ਠੀਕ ਆ। ਜੇ ਕਿਸੇ ਭੈਣ ਦਾ ਗਲਾ ਪਿੱਛੇ ਨੂੰ ਜਾਂਦਾ, ਫਿਰ ਉਹਨਾਂ ਨੇ ਵੱਧ ਰੱਖਣਾ ਨਹੀਂ ਨਹੀਂ ਲੋੜ ਹੁੰਦੀ, ਹੈ ਨਾ। ਵੈਸੇ ਆਪਣੇ ਸੂਟਾਂ ਦੇ ਵਿੱਚ ਕਦੇ ਨਹੀਂ ਇਹ ਸਮੱਸਿਆ ਆਈਗੀ। ਜ਼ਿਆਦੇ ਜਿਹੜੀਆਂ ਭੈਣਾਂ ਘਰੇ ਕੰਮ ਕਰਦੀਆਂ, ਮਾੜਾ ਮੋਟਾ ਕਿਤੇ ਬਣਾਉਣ ਵੇਲੇ ਹਨਾ ਕੋਈ ਆਉਂਦੀ ਹੋਊ ਸਮੱਸਿਆ ਉਹਨਾਂ ਨੂੰ, ਤਾਂਹੀਓ ਗਲਾ ਪਿੱਛੇ ਨੂੰ ਚਲਿਆ ਜਾਂਦਾ। ਨਹੀਂ ਸਾਡੇ ਸੂਟਾਂ ਦੇ ਵਿੱਚ ਇਸ ਤਰ੍ਹਾਂ ਨਹੀਂ ਹੁੰਦਾ ਗਾ। ਲਓ ਜੀ, ਇਸੇ ਤਰ੍ਹਾਂ ਹੀ ਆਪਾਂ ਟੱਕਾਂ ਦੇ ਵਿੱਚ ਟੱਕ ਮਿਲਾ ਦਾਂਗੇ, ਠੀਕ ਆ। ਪਲੋਂਗਾ ਨਿਸ਼ਾਨ ਵੀ ਮੈਂ ਤੁਹਾਨੂੰ ਹੁਣੀ ਚੱਕ ਕੇ ਦਿਖਾ ਦੂੰਗਾ, ਨਾਲ ਦੀ ਨਾਲ ਹੀ ਚੱਕ ਲਿਆ ਕਰੋ ਪਲੋਂਗਾ ਨਿਸ਼ਾਨ, ਆਪਾਂ ਨੂੰ ਵਾਰੀ ਵਾਰੀ ਮਸ਼ੀਨ ਪਾਸੇ ਨਾ ਕਰਨੀ ਪਵੇ ਤਾਂ ਕਿ, ਹਨਾ। ਪਲੇਟਾਂ ਜਿਹੜੀਆਂ ਇਹਨਾਂ ਦੀਆਂ ਉਹ ਪੌਣੇ ਗਿਆਰਾਂ ਤੇ ਤਿਆਰ ਆ। ਮਾੜਾ ਮਾੜਾ ਪ੍ਰੈਸ ਦੇ ਨਾਲ ਭੰਨ ਪਾ ਲਈਏ, ਉਨੀ ਵਧੀਆ ਨਿਸ਼ਾਨ ਆ ਜਾਏਗਾ। ਪੌਣੇ ਗਿਆਰਾਂ ਤੇ ਤਿਆਰ ਆ, ਆਪਾਂ ਸਵਾ ਗਿਆਰਾਂ ਪੁਆਇੰਟ ਇੱਕ ਤੇ ਅੱਧਾ ਇੰਚ ਵੱਧ ਤੇ ਲਾਵਾਂਗੇ ਇੱਥੋਂ, ਜਿਹੜੇ ਪਲੇਟਾਂ ਦੇ ਨਿਸ਼ਾਨ ਆ ਨਾ, ਆਹ ਚੀਜ਼ ਤੋਂ ਇੱਥੋਂ ਸਵਾ ਗਿਆਰਾਂ ਪੁਆਇੰਟ ਇੱਕ ਤੇ ਨੀਚੇ ਨੂੰ ਸੱਤ ਇੰਚ, ਠੀਕ ਆ। ਇਸੇ ਤਰ੍ਹਾਂ ਇੱਕ ਪੱਲਾ ਆਪਾਂ ਐਵੇਂ ਚੱਕਾਂਗੇ। ਲਓ ਜੀ, ਬਿਲਕੁਲ ਸੌਖਾ ਤਰੀਕਾ, ਫਿਰ ਵੀ ਕਿਸੇ ਚੀਜ਼ ਦੀ ਨਹੀਂ ਸਮਝ ਆਉਂਦੀ ਹੈ ਨਾ, ਤਾਂ ਪੁੱਛ ਲਿਆ ਕਰੋ, ਕੋਈ ਦਿੱਕਤ ਨਹੀਂ। ਆਹ ਦੋਨੇ ਪੱਲਿਆਂ ਤੇ ਲੱਗ ਗਿਆ ਆਪਣੇ ਨਿਸ਼ਾਨ, ਨੀਚੇ ਵਾਲੇ ਦੇ ਇੱਥੇ ਲਾ ਦੇ। ਐ ਪੈਨ ਰੱਖ ਕੇ ਦੇਖ ਲਿਆ ਕਰੋ ਨੀਚੇ ਸਹੀ ਲੱਗ ਰਿਹਾ ਨਾ, ਇਸੇ ਤਰ੍ਹਾਂ ਨਾਲ। ਠੀਕ ਹੈ ਜੀ। ਨਾਲ ਦੀ ਨਾਲ ਆਪਾਂ ਸਾਈਡ ਵਾਲੇ ਨਿਸ਼ਾਨ ਚੱਕ ਲਾਂਗੇ ਇੱਥੋਂ। ਲਓ ਜੀ, ਠੀਕ ਆ। ਇੱਥੇ ਹੁਣ ਆਪਾਂ ਇਹਦੀ ਜਿਹੜੀ ਫਿਟਿੰਗ ਆ, ਸਾਰਾ ਗਲਾ ਵਗੈਰਾ ਉੱਪਰ ਹੀ ਲਿਖ ਦੇਣਾ ਪਹਿਲੇ ਸੂਟ ਦੇ। ਜਿਵੇਂ ਅਗਲਾ ਗਲਾ ਹੈਗਾ ਸਾਢੇ ਛੇ, ਆਪਾਂ ਇੱਥੇ ਲਿਖਤਾ ਸਾਢੇ ਛੇ। ਸੂਟ ਦਾ ਨੰਬਰ ਕਿੰਨਾ? ਤੇਰਾਂ ਸੌ ਸੱਠ, ਆਪਾਂ ਇੱਥੇ ਲਿਖਤਾ ਤੇਰਾਂ ਸੌ ਸੱਠ। ਉੱਪਰੋਂ ਛਾਤੀ ਕਿੰਨੀ ਹੈ ਤਿਆਰ? ਵੀਹ ਇੰਚ, ਆਪਾਂ ਇੱਥੇ ਲਿਖਤਾ ਵੀਹ ਇੰਚ। ਕਮਰ ਕਿੰਨੀ ਆ? ਸਤਾਰਾਂ, ਆਪਾਂ ਇੱਥੇ ਲਿਖਤਾ ਸਤਾਰਾਂ ਪੁੱਠੇ ਪਾਸੇ। ਤੇ ਹਿੱਪ ਕਿੰਨੀ ਆ? ਸਾਢੇ ਵੀਹ, ਆਪਾਂ ਇੱਥੇ ਲਿਖਤਾ ਸਾਢੇ ਵੀਹ ਇੰਚ। ਠੀਕ ਆ। ਇਸੇ ਤਰ੍ਹਾਂ ਹੀ ਬੈਕ ਗਲਾ ਕਿੰਨਾ? ਪੌਣੇ ਸੱਤ, ਇੱਥੇ ਲਿਖਾਂਗੇ ਆਪਾਂ ਪੌਣੇ ਸੱਤ, ਤਾਂ ਕਿ ਆਪਾਂ ਨੂੰ ਵਾਰੀ-ਵਾਰੀ ਨਾ ਕੋਈ ਡੈਰੀ ਚੱਕਣ ਦੀ ਲੋੜ ਆ ਹਨਾ। ਇੱਥੋਂ ਦੇਖ ਦੇਖ ਕੇ ਆਪਾਂ ਨਾਲ ਦੀ ਨਾਲ ਸਿਉਣਾ ਮਾਰ ਮਾਰ ਕੇ ਫਟਾਫਟ ਕੰਮ ਨਿਬੜ ਜਾਂਦਾ ਛੇਤੀ ਛੇਤੀ ਹਨਾ। ਹੁਣ ਆਪਾਂ ਕੁੜਤੀ ਦਾ ਅਗਲਾ ਪਿਛਲਾ ਪੱਲਾ ਆਪਣਾ ਕੱਟਿਆ ਗਿਆ, ਹੁਣ ਆਪਾਂ ਇੱਥੋਂ ਬਾਹਾਂ ਕੱਟਾਂਗੇ ਇਹਦੀਆਂ। ਇੱਥੋਂ ਆਪਾਂ ਇਹਨੂੰ ਬਾਅਦ ਕੱਟ ਇੱਕ ਵਾਰੀ ਕੱਟ ਕੇ ਸਾਈਡ ਤੇ ਕਰ ਦਿੰਦੇ। ਹੁਣ ਆਪਾਂ ਦੇਖਣਾ ਵੀ ਇਹਨਾਂ ਦਾ ਮੋਢਾ ਨਿਕਲਦਾ ਇੱਥੋਂ। ਮੋਢਾ ਜਿਹੜਾ ਹੈਗਾ ਇਹਨਾਂ ਦਾ ਉਹ ਸਤਾਰਾਂ, ਸਵਾ ਸਤਾਰਾਂ। ਇੱਥੋਂ ਆਪਾਂ ਚੈੱਕ ਕਰ ਲਾਂਗੇ, ਮੋਢਾ ਆ ਜੂ ਨਾ, ਵੈਸੇ ਤਾਂ ਆਜੂ, ਕੱਪੜਾ ਬਹੁਤ ਹੈਗਾ। ਹਾਂ, ਠੀਕ ਹੈ ਜੀ। ਮੋਢਾ ਇਸ ਤਰ੍ਹਾਂ ਚੈੱਕ ਕਰਨਾ ਆਪਾਂ, ਬਹੁਤ ਆ ਕੱਪੜਾ। ਬਾਂਹ ਦੀ ਜਿਹੜੀ ਲੰਬਾਈ ਹੈਗੀ ਆ ਉਹ ਸਾਢੇ ਅਠਾਰਾਂ ਇੰਚ, ਦੋ ਸਵਾ ਦੋ ਇੰਚ ਵੱਧ ਲਾ ਲਿਆ ਕਰੋ ਅੱਧ, ਠੀਕ ਆ। ਕਈ ਵਾਰੀ ਕਾਨ ਵਗੈਰਾ ਹੁੰਦਾ ਜਾਂ ਕਈ ਭੈਣਾਂ ਵਿੱਚ ਜ਼ਿਆਦਾ ਮੋੜ ਦਿੰਦੇ ਕੱਪੜਾ, ਉਹ ਲੋੜ ਮੁਤਾਬਕ ਢਾਈ ਇੰਚ ਵੀ ਕਰ ਸਕਦੇ।
ਸਾਢੇ ਅਠਾਰਾਂ ਲੰਬਾਈ ਆ, ਆਪਾਂ ਲਾਵਾਂਗੇ ਸਾਢੇ ਵੀਹ, ਤਾਂ ਥੋੜ੍ਹਾ ਜਿਹਾ ਵੱਧ ਲਾਵਾਂਗੇ ਇੱਥੋਂ ਸਾਢੇ ਵੀਹ ਪੌਣੇ ਇੱਕੀ, ਠੀਕ ਹੈ ਜੀ। ਫੁੱਲ ਆਪਣੇ ਦੋਨੇ ਪਾਸੇ ਨੂੰ ਜਾਂਦੇ ਆ, ਤਾਂ ਹੀ ਮੈਂ ਪਾਸਾ ਉਲਟਾਇਆ ਨਹੀਂ। ਆ ਦੇਖੋ ਇੱਧਰ ਨੂੰ ਵੀ ਜਾ ਰਹੇ ਆ, ਇੱਧਰ ਨੂੰ ਜਾ ਰਹੇ ਹਨਾ। ਜੇ ਫੁੱਲ ਉੱਪਰ ਨੂੰ ਜਾਣ ਫਿਰ ਬਾਂਹ ਦਾ ਪਾਸਾ ਵੀ ਆਪਾਂ ਘੁਮਾਉਣਾ ਗਾ, ਇਹ ਲਾਜ਼ਮੀ ਨਹੀਂ ਤਾਂ ਇੱਕ ਬਾਂਹ ਦੇ ਫੁੱਲ ਉੱਪਰ ਨੂੰ ਜਾਣ ਲੱਗ ਜਾਣਗੇ, ਇੱਕ ਬਾਂਹ ਦੇ ਫੁੱਲ ਨੀਚੇ ਨੂੰ ਜਾਣ ਲੱਗ ਜਾਣਗੇ। ਇਹ ਚੀਜ਼ਾਂ ਦਾ ਧਿਆਨ ਰੱਖਣਾ ਜ਼ਰੂਰ। ਇਹਦੇ ਫੁੱਲ ਦੋਨੇ ਸਾਈਡ ਨੂੰ ਉੱਪਰ ਨੂੰ ਵੀ ਜਾ ਰਹੇ, ਨੀਚੇ ਵੀ ਜਾ ਰਹੇ। ਹੁਣ ਆਪਾਂ ਪੀਸ ਕੱਟ ਲਾਂਗੇ ਪੂਰਾ ਪੂਰਾ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਠੀਕ ਆ। ਨਾਲ ਤਾਂ ਪ੍ਰੈਸ ਜਦੋਂ ਆਪਾਂ ਮਾਰਦੇ ਕਈ ਵਾਰੀ ਕੱਪੜੇ ਨੇ ਮਾੜਾ ਮੋਟਾ ਸੁੰਗੜਨਾ ਹੁੰਦਾ, ਕੋਈ ਸੁੰਗੜ ਜਾਂਦਾ ਹਨਾ, ਨਾਲੇ ਕੋਈ ਮਾੜੀ ਮੋਟੀ ਵੀ ਜਿਹੜੀ ਢਿੱਲ ਹੁੰਦੀ ਆ ਉਹ ਨਿਕਲ ਜਾਂਦੀ। ਇੱਥੋਂ ਹੁਣ ਆਪਾਂ ਸੈੱਟ ਕਰਾਂਗੇ ਲੋੜ ਮੁਤਾਬਕ। ਮੋਢੇ ਦੇ ਵਿੱਚ ਦਬਾਅ ਲਾਜ਼ਮੀ ਰੱਖਿਆ ਕਰੋ, ਕਈ ਵਾਰੀ ਖੁੱਲ੍ਹਾ ਪੀੜਾ ਕਰਨਾ ਪੈ ਜਾਂਦਾ ਭੈਣਾਂ ਨੂੰ ਸੂਟ ਘਰੇ, ਤਾਂ ਬਾਅਦ ਦੇ ਵਿੱਚ ਜਦੋਂ ਕੱਪੜਾ ਹੁੰਦਾ ਖੁੱਲ੍ਹ ਜਾਂਦਾ ਕੱਪੜਾ ਹਨਾ। ਜੇ ਆਪਾਂ ਦਬਾਅ ਵਿੱਚ ਮਾਰਜਨ ਨਹੀਂ ਰੱਖਦੇ ਫਿਰ ਬਹੁਤ ਜ਼ਿਆਦਾ ਸਮੱਸਿਆ ਆਉਂਦੀ ਹੈਗੀ। ਮੋਢੇ ਦਾ ਜਿਹੜੀ ਢਲਾਣ ਆ ਨੀਚੇ ਨੂੰ ਉਹ ਆਪਾਂ ਤਿੰਨ ਇੰਚ ਤੇ ਲਾਵਾਂਗੇ। ਬਾਂਹ ਦੀ ਮੂਹਰੀ ਇਹਨਾਂ ਦੀ ਹੈਗੀ ਸਾਢੇ ਦਸ, ਯਾਨੀ ਕਿ ਸਵਾ ਪੰਜ ਇੰਚ। ਇੱਥੇ ਮੂਹਰੀ ਤਿਆਰ ਹੈ ਇਹਨਾਂ ਦੀ, ਲੋੜ ਮੁਤਾਬਕ ਤੁਸੀਂ ਰੱਖ ਸਕਦੇ ਹੋ ਹਨਾ। ਮੈਂ ਪੌਣੇ ਦੋ ਇੰਚ ਰੱਖਦਾ ਹੁੰਦਾ। ਫਿਰ ਕੂਹਣੀ ਮਿਣਨੀ ਹੁੰਦੀ ਆਪਾਂ, ਕੂਹਣੀ ਇਹਨਾਂ ਦੀ ਚੌਦਾਂ ਇੰਚ ਆ, ਆਪਾਂ ਰੱਖਾਂਗੇ ਸਾਢੇ ਪੰਦਰਾਂ ਇੰਚ, ਠੀਕ ਆ। ਕੂਹਣੀ ਭੈਣੋ ਜ਼ਰੂਰ ਮਿਣਿਆ ਕਰੋ। ਇਹ ਚੀਜ਼ ਜਦੋਂ ਆਪਾਂ ਮਿਣ ਮਿਣ ਕੇ ਰੱਖਦੇ ਹਾਂ ਫਿਰ ਆਪਾਂ ਨੂੰ ਦੁਬਾਰੇ ਦੁਬਾਰੇ ਮਸ਼ੀਨ ਤੇ ਨਾ ਧਾਗਾ ਨਹੀਂ ਚੜਾਉਣਾ ਪੈਂਦਾ। ਇਹ ਨਹੀਂ ਹੈ ਕੋਈ ਖੁੱਲ੍ਹਾ ਹੋ ਜੂ ਜਾਂ ਭੀੜਾ ਹੋ ਜੂ। ਕਈ ਵਾਰੀ ਆਪਾਂ ਐਂ ਬਾਹਾਂ ਮੋੜਦੀਆਂ ਪਈ ਕਈ ਭੈਣਾਂ ਤਾਂ ਜ਼ਿਆਦਾ ਤੰਗ ਹੋ ਜਾਂਦਾ ਜਾਂ ਇੱਥੋਂ ਜ਼ਿਆਦਾ ਲਫਣ ਲੱਗ ਜਾਂਦਾ। ਇਹ ਜਦੋਂ ਆਪਾਂ ਨੇ ਮਿਣ ਮਿਣ ਕੇ ਰੱਖਿਆ ਹੁੰਦਾ ਫਿਰ ਚੀਜ਼ ਦੀ ਇਹਨਾਂ ਦੀ ਦਿੱਕਤ ਨਹੀਂ ਆਉਂਦੀ। ਇਸ ਤਰ੍ਹਾਂ ਨੂੰ ਪਹਿਲੇ ਨਿਸ਼ਾਨ ਲਾ ਲਿਆ ਕਰੋ, ਠੀਕ ਆ। ਆਹ ਨਿਸ਼ਾਨ ਵੀ ਆਪਾਂ ਇਸ ਫੱਟੀ ਸਹਾਇਤਾ ਦੇ ਨਾਲ ਲਾਉਣਾ ਗਾ, ਅੰਦਾਜ਼ੇ ਦੇ ਨਾਲ ਨਾ ਲਾਇਆ ਕਰੋ। ਜਿਹੜੀਆਂ ਭੈਣਾਂ ਨੇ ਹਜੇ ਤੱਕ ਫੱਟੀ ਨਹੀਂ ਲਿਆਂਦੀ ਨਾ, ਭਾਵੇਂ ਇਹਦਾ ਸਕਰੀਨਸ਼ਾਟ ਮਾਰ ਲਓ, ਇੰਨੀ ਕੁ ਸ਼ੇਪ ਵਾਲੀ ਫੱਟੀ ਜ਼ਰੂਰ ਲਿਆਓ, ਠੀਕ ਆ। ਇਹ ਤੋਂ ਬਾਅਦ ਘਾਟ ਜਿਹੜੀ ਕੱਟ ਕੇ ਇੱਕੋ ਜਿਹੀ ਕਰਕੇ ਮੈਂ ਨਾਲ ਦੀ ਨਾਲ ਹੀ ਇਹਦੀ ਬਾਂਹ ਦੀ ਸ਼ੇਪ ਦੇ ਦਿੰਦਾ।
ਜਮਾ ਕਾਟਨ ਦਾ ਸੂਟ ਆ, ਸਿੰਪਲ। ਇਸ ਤਰ੍ਹਾਂ ਸੂਟ ਜਿਹੜੀਆਂ ਮੇਰੀਆਂ ਭੈਣਾਂ ਨਹੀਂ ਸਿਉਂਦੀਆਂ ਘਰੇ, ਜ਼ਰੂਰ ਸਿਲਾਈ ਕਰਿਆ ਕਰੋ, ਹੱਥ ਟੇਕਣ ਲੱਗ ਜਾਓ, ਹੌਲੀ ਹਿਸਾਬ ਆਉਣ ਲੱਗ ਜਾਂਦਾ ਹਨਾ। ਜਦੋਂ ਆਪਾਂ ਸਾਰੇ ਕੱਪੜੇ ਬਾਹਰੋਂ ਸਮਾਉਣੇ ਫਿਰ ਨਹੀਂ ਹਿਸਾਬ ਆਉਂਦਾ। ਹੌਲੀ ਹੌਲੀ ਪਹਿਲਾਂ ਕੱਟਣਾ ਸਿੱਖੋ, ਫਿਰ ਸਿਲਾਈ ਮਾਰਨਾ ਵੀ ਹਿਸਾਬ ਆ ਜਾਂਦਾ ਹੌਲੀ ਹੌਲੀ। ਜਦੋਂ ਆਪਣਾ ਆਪ ਦਾ ਸੂਟ ਜਦੋਂ ਆਪਾਂ ਬਣਾਉਣ ਲੱਗ ਜਾਂਦੇ ਘਰੇ ਨਾ, ਮਾੜਾ ਮੋਟਾ ਉੱਨੀ ਇੱਕੀ ਫਰਕ ਸ਼ਰਕ ਵੀ ਰਹਿ ਜਾਂਦਾ, ਕੋਈ ਦਿੱਕਤ ਨਹੀਂ ਆਉਂਦੀ। ਮੰਨ ਲਓ ਦੋ ਪੱਲਿਆਂ ਤੇ ਮੈਂ ਇੱਥੋਂ ਸ਼ੇਪ ਦਊਂਗਾ ਇੰਨੀ ਕੁ। ਮੈਂ ਇੱਥੇ ਜਾ ਕੇ ਆਪਣੇ ਖਤਮ ਕਰ ਦੇਣੀ ਆ ਦੋ ਪੌਣੇ ਦੋ ਤੇ, ਠੀਕ ਹੈ। ਇੱਥੇ ਟੱਕ ਲਾਵਾਂਗੇ ਆਪਾਂ, ਇੱਕ ਟਾਪਾ ਲਾਤਾ ਇੱਥੇ, ਕੁੰਡਾ ਆਪਾਂ ਇਹਦਾ ਕੱਟ ਦਿਆਂਗੇ ਇੱਥੋਂ, ਠੀਕ ਆ। ਹੁਣ ਆਪਾਂ ਇੱਥੇ ਲਿਖਾਂਗੇ ਇਹਨਾਂ ਦੀ ਬਾਂਹ ਦੀ ਮੂਹਰੀ ਕਿੰਨੀ ਆ, ਜਿਵੇਂ ਸਾਢੇ ਦਸ, ਇੱਥੇ ਆਪਾਂ ਲਿਖਿਆ ਸਾਢੇ ਦਸ। ਕੂਹਣੀ ਕਿੰਨੀ ਆ, ਚੌਦਾਂ ਇੰਚ, ਆਪਾਂ ਇੱਥੇ ਲਿਖਾਂਗੇ ਚੌਦਾਂ। ਮੋਢਾ ਕਿੰਨਾ, ਸਾਢੇ ਸਤਾਰਾਂ, ਆਪਾਂ ਇੱਥੇ ਲਿਖਾਂਗੇ ਸਾਢੇ ਸਤਾਰਾਂ, ਤਾਂ ਕਿ ਆਪਾਂ ਨੂੰ ਵਾਰੀ ਵਾਰੀ ਕੋਈ ਡਾਇਰੀ ਜਾਂ ਆਪਣੀ ਕਾਪੀ ਚੱਕਣੀ ਨਾ ਪਵੇ, ਸਾਰਾ ਇੱਕੋ ਵਾਰੀ 'ਚ ਹੀ ਸੈੱਟ ਹੋ ਜਾਂਦਾ। ਆਪਣੀ ਕੁੜਤੀ ਜਿਹੜੀ ਹੈ ਕੱਟ ਕੇ ਰੈਡੀ ਹੋ ਗਈ ਆ। ਸਲਵਾਰ ਦੀ ਵੀਡੀਓ ਮੈਂ ਫਿਰ ਪਾਉਂਗਾ। ਅੱਜ ਨਾ ਮੇਰੀ ਉਂਗਲ ਤੇ ਥੋੜੀ ਦਿੱਕਤ ਸੀਗੀ, ਤਾਂ ਕਰਕੇ ਆਪਾਂ ਨੂੰ ਬਾਹਲਾ ਚਿਰ ਕੱਟਿਆ ਨਹੀਂ ਜਾਂਦਾ ਕੰਮ, ਹਨਾ। ਜੇ ਤੁਸੀਂ ਭੈਣੋ ਕਮੈਂਟ ਕਰੋਗੇ ਵੀ ਸਲਵਾਰ ਦੀ ਵੀਡੀਓ ਸੁਬਾਹ ਤੱਕ ਪਾ ਦਿਓ, ਹਨਾ, ਤਾਂ ਮੈਂ ਕੋਸ਼ਿਸ਼ ਕਰੂੰਗਾ ਸਲਵਾਰ ਦੀ ਵੀਡੀਓ ਪਾਉਣ ਦੀ। ਉਂਗਲ ਦੇ ਵਿੱਚ ਜ਼ਿਆਦਾ ਦਰਦ ਹੋ ਰਿਹਾ ਸੀਗਾ, ਇਸ ਕਰਕੇ ਕੰਮ ਓਨਾ ਕੱਟਿਆ ਨਹੀਂ ਜਾ ਰਿਹਾ ਹੈਗਾ ਜਿੰਨਾ ਮੈਥੋਂ। ਇਹ ਤਾਂ ਮੈਂ ਸੋਚਿਆ ਚਲੋ ਵੀ ਆਪਾਂ ਸੂਟ ਕੱਟਣਾ, ਕਿਸੇ ਨਾ ਕਿਸੇ ਭੈਣ ਦਾ ਤਾਂ ਫਾਇਦਾ ਹੋਊਗਾ ਹੀ, ਹਨਾ, ਸੌ ਦੇ ਵਿੱਚੋਂ ਇੱਕ ਦਾ। ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਆ ਕਰੋ ਵੀ ਤੁਸੀਂ ਕਿਹੋ ਜਿਹੀਆਂ ਵੀਡੀਓ ਦੇਖਣੀ ਚਾਹੁੰਦੇ ਹੋ, ਕੁੜਤੇ ਪਜਾਮੇ ਦੀ ਜ਼ਿਆਦਾ ਦੇਖਣਾ ਚਾਹੁੰਦੇ ਹੋ ਜਾਂ ਲੇਡੀ ਸੂਟਾਂ ਦੀਆਂ। ਮਿਲਦੇ ਹਾਂ ਜਲਦੀ ਕਿਸੇ ਨਵੀਂ ਵੀਡੀਓ ਦੇ ਵਿੱਚ, ਧੰਨਵਾਦ।